ਅੱਜ ਸਾਡੇ 10ਵੇਂ ਦਿਨ ਦੇ ਖਿਆਨ ਦਾ ਸਬਕ ਹੈ ਸ਼ਹੀਦੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸੀਸ ਦੀਆ ਕੱਬਸਰ ਨਦੀਆ ਦਿੱਲੀ ਦੇ ਉਸ ਨਾਮ ਤੇ ਹਨੇਰੇ ਦੇ ਬੱਦਲ ਛਾਏ ਹੋਏ ਸਮਾਂ ਆਰੰਭ ਦੇ ਹੁਕਮ ਤੱਕ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗ੍ਰਿਫਤਾਰ ਕਰਕੇ 9 ਜੂਨ ਦੇ ਪੰਦਰੇ ਵਿੱਚ ਕੈਦ ਕਰ ਦਿੱਤਾ ਗਿਆ ਸੀ ਸਾਰੀ ਦਿੱਲੀ ਤਨਾਦ ਦੇ ਦਰਸ਼ਕ ਦੇ ਪਰਸਪਰ ਸੀ ਸਾਖਤ ਨਗਰੰਮੀ ਕਾਰਨ ਕੋਈ ਉਨਾਂ ਤੱਕ ਪਹੁੰਚ ਵੀ ਨਹੀਂ ਸੀ ਸਕਦਾ ਪੰਜਰੇ ਦੇ ਅੰਦਰ ਨਾ ਤਾਂ ਇੱਕ ਤਰ੍ਹਾਂ ਬੈਠਿਆ ਜਾ ਸਕਦਾ ਸੀ ਅਤੇ ਨਾ ਹੀ ਸੁੱਦੇ ਆਰਾਮ ਨਾਲ ਖੜਿਆ ਜਾ ਸਕਦਾ ਸੀ ਮਨੋਜੀ ਨੇ ਆਪਣੇ ਪਿਆਰੇ ਸਿੱਖਾਂ ਭਾਈ ਮਤੀ达ਸ ਜੀ ਸੰਸੋਪੀ ਬਾਸੂ ਅਤੇ ਭਾਈ ਤੇਰਨਾ ਜੀ ਨੂੰ ਸਮਝਾਤ ਆਪਣੀਆਂ ਅੱਖਾਂ ਨਾਲ ਦੇਖਿਆ ਸਨ ਪਰ ਉਹਨਾਂ ਦਾ ਚਿਹਰਾ ਬਿਲਕੁਲ ਖਾਲੀ ਸੀ ਉਹਨਾਂ ਦਾ ਨਖਵ ਬਸ ਹੋਰਾਂ ਨੂੰ ਦੇ ਚਲਕ ਸੀ ਸਖਤੀ ਦਾ ਸਮਾਂ ਜਿਸਕ ਮਾਇਆ ਉਸ ਵੇਲੇ ਜਦੋਂ ਸਾਰੇ ਨੂੰ ਕੁੰਜਰੇ ਉੱਤੋਂ ਕੱਢਿਆ ਗਿਆ ਉਹਨਾਂ ਨੇ ਖੂਬ ਚਲ ਪਾੜੀ ਕਰਕੇ ਇਸਨਾਂ ਨਾਮ ਕੀਤਾ ਉਹਨਾਂ ਨੇ ਕਪੜੇ ਪਾਏ ਅਤੇ ਚੌਕੜੀ ਮਾਰ ਕੇ ਬੈਠ ਗਏ ਉਹਨਾਂ ਸ਼ਾਂਤ ਮਨ ਨਾਲ ਜਪੁਜੀ ਸਾਹਿਬ ਦਾ ਪਾਠ ਕੀਤਾ ਜਿਸ ਤਰ੍ਹਾਂ ਜਦ ਆਦ ਮੇ ਤਲਵਾਰ ਚਲਾਈ ਅਤੇ ਗੁਰੂ ਜੀ ਦਾ ਆਗੰਸੀਸ ਭਰ ਤੋਂ ਅਲੰਘ ਹੋ ਗਿਆ ਪਰਮ ਹੀ ਸਾਕਾ ਜੋ ਕੀਤਾ ਸੀਸ ਦਿਆ ਪਰ ਸਿਰ ਨਾ ਦਿਆ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਗਤ ਕਤਵਾਰੀ ਦੇ ਚਬਤਰੀ ਦੇ ਨੇ ਸ਼ਹੀਦ ਕੀਤਾ ਗਿਆ ਤਾਂ ਉਸ ਵੇਲੇ ਦਿੱਲੀ ਦੇ ਹਜ਼ਾਰਾਂ ਵਾਸੀ ਸ਼ਾਹੀ ਤਸ਼ੱਬਦ ਦਾ ਇਹ ਮੰਜ਼ਰ ਦੇਖਣ ਲਈ ਉੱਥੇ ਚੜੇ ਹੋਏ ਸਨ ਧੀੜ ਦੇ ਹਜ਼ਾਰਾਂ ਨੇ ਤਰ੍ਹਾਂ ਸਾਹਮਣੇ

ਜੋ ਰਾਖਾ ਹੈ ਕੀਪਾ ਉਸ ਵਿੱਚ ਸੋਨਿਕ ਤੱਕ ਅੰਤ ਤੱਕ ਕਰਨਾਲ ਤਲਾਬੀ ਪੰਡਾ ਬਣੀ ਨਾਦਰ ਸਾਹਿਬ ਅਤੇ ਸ੍ਰੀ ਕੀਰਤਪੁਰ ਸਾਹਿਬ ਮੁਕਸਤਾਨ ਉੱਧੇ ਹਨ ਉਹਨਾਂ ਆਪਣਾ ਪੰਡਾ ਮਕਾਨ ਵਿੱਚ ਪੰਜ ਦੇਵਲਾਸਨ ਪੰਜ ਤਨਾ ਦੇ ਪੰਡੇ ਨਗਰ ਤੇ ਹੁਣ ਸ੍ਰੀ ਕੀਰਤਪੁਰ ਸਾਹਿਬ ਪਹੁੰਚੇ ਫਿਰ ਗੁਰੂ ਜੀ ਦੇ ਸਿਂਗ ਸ੍ਰੀ ਗੁਰੂ ਗੋਬਿੰਦ राय ਜੀ ਦੁਆਰਾ ਸ੍ਰੀ ਅਨੰਤਪੁਰ ਸਾਹਿਬ ਤੋਂ ਜਾਇਆ ਗਿਆ ਜਿੱਥੇ ਪਾਵਨ ਸੀਸ ਦਾ ਸਥਾਪਨ ਕੀਤਾ ਗਿਆ ਉਸ ਸਥਾਨ ਤੇ ਗੁਰਦੁਆਰਾ ਸੀਸਗੰਜ ਸਾਹਿਬ ਸ੍ਰੀ ਅਨੰਤਪੁਰ ਸਾਹਿਬ ਵਿੱਚ ਸਥਿਤ ਹੈ ਉੱਥੇ ਸ੍ਰੀ ਗੁਰੂ ਗੋਬਿੰਦ राय ਜੀ ਚੋਬਾਦ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਣੇ ਨੇ ਤਾਈ ਜੱਤਾ ਜੀ ਨੂੰ ਆਪਣੀ ਬੁੱਕਲ ਵਿੱਚ ਲੈ ਕੇ ਸ਼ਬਦ ਵਿਚਾਰੇ ਰੰਗਰੇਤਾ ਗੁਰੂ ਦਾ ਬੇਟਾ ਗੁਰੂ ਜੀ ਦੇ ਸ਼ਹਾਦਤ ਤੋਂ ਬਾਅਦ ਭਾਈ ਜੱਤਾ ਜੀ ਦੁਆਰਾ ਗੁਰੂ ਜੀ ਦਾ ਤਾਜ ਸੀਸ ਲਗਾਉਣ ਉਪਰੰਤ ਗੁਰੂ ਜੀ ਦਾ ਧੜ ਭਾਈ ਮੱਖਣ ਸ਼ਾਹ ਵੰਜਾਰਾ ਜੀ ਨੇ ਆਪਣੇ ਘਰ ਵਿੱਚ ਰੱਖ ਕੇ ਆਪਣੇ ਘਰ ਨੂੰ ਹੀ ਅੱਗ ਲਾ ਦਿੱਤੀ ਅਤੇ ਧੜ ਦਾ ਸਸਤਾ ਕੀਤਾ ਉਸ ਥਾਂ ਤੇ ਸਰ ਗੁਰਦੁਆਰਾ ਸ੍ਰੀ ਅਕਾਲ ਗੰਗ ਸਾਹਿਬ ਸਥਿਤ ਹੈ ਗੁਰੂ ਸ਼ਹਾਦਤ ਦਾ ਉਹ ਤਰ ਸੀਸ ਜਿੱਥੇ پتیا گیا سی مسیت بنا دیتی گئی سی پر کئی سالوں مگر جدو سکھا نے دلی میں جتیا تو اس ویلے سردار بگیل سنگھ نے مسیت نا کے گردوارا شری سیس گنج صاحب ستھاپت کروایا شری گرو گوبند سنگھ صاحب جی نے شری گرو تیگ بہادر صاحب جی شہیدی بارے لکھا ہے ترک جنجو راکھا راکا کا ਕੀਨੇ ਬੜੇ ਕਲੂਮਹਿ ਸਾਤਾ ਸਾਧਨ ਦੇ ਤਿਤ ਜਨ ਕਰੀ ਸੀਸ ਦਿਆ ਪਰ ਸੀਨਾ ਉਚਰੀ ਕਰਨ ਦੇ ਸਾਧਨ ਜਨ ਕੀਆ ਸੀਸ ਦਿਆ ਪਰ ਸਿਰ ਨਾ ਦਿਆ ਉਸ ਤਰ੍ਹਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸਦਾ ਲਈ ਮਨੁੱਖਤਾ ਦੇ ਇਤਿਹਾਸ ਵਿੱਚ ਚਰਨਪੂਰਵ ਰਹੇਗੀ